ਮਾਰਿਆ ਵੀਰੇ, ਪਿਸਟਲ ਦਿਖਾਏ, ਕਹਿੰਦਾ ਮਾਰਿਆ, ਆਂਦਾ ਚੱਕ ਲੋ। ਅਸੀਂ ਗਏ ਉੱਥੇ, ਮਾਰ ਕੇ ਸੱਟਤਾ ਸੀ, ਵੱਢ ਟੁੱਕ ਕਰਤੀ ਸੀ। ਅਸਲਾ ਲਿਆ ਲਿਆ ਮਾਰੀ ਜਾਂਦੇ ਆ ਕੌਡੀ ਖਿਡਾਰੀਆਂ ਨੂੰ। ਰੋਜੀ ਰੋਟੀ ਚੱਲਦੀ ਆ ਕੌਡੀ ਤੇ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ, ਉਹਨਾਂ ਦੇ ਵੀ ਗੋਲੀਆਂ ਵੱਜਣੀਆਂ ਚਾਹੀਦੀਆਂ। ਕਿੰਨੇ ਕੌਡੀ ਖਿਡਾਰੀ ਮਾਰਤੇ, ਕਿਉਂ ਮਾਰਦੇ ਆ? ਕਿਸੇ ਮਾਂ ਦਾ ਪੁੱਤ ਖੋਇਆ ਜਾਂਦਾ, ਕਿਸੇ ਪਤਨੀ ਦਾ, ਬੱਚਿਆਂ ਦਾ ਬਾਪ ਖੋਇਆ ਜਾਂਦਾ। ਕਿਉਂ ਮਾਰਿਆ? ਜੇ ਕੋਈ ਸੀਗਾ ਸਾਨੂੰ ਦੱਸ ਦਿੰਦੇ, ਲੱਤ ਬਾਂਹ ਤੋੜ ਦਿੰਦੇ ਉਹਦੀ। ਬੱਚਿਆਂ 'ਚ ਬੈਠਾ ਰਹਿੰਦਾ ਆਪਣਿਆਂ 'ਚ, ਜਾਨੋਂ ਨਾ ਮਾਰਦੇ ਉਹਨੂੰ। ਮੇਰੇ ਬੱਚਿਆਂ ਨੂੰ ਇਨਸਾਫ ਮਿਲ ਜੇ, ਛੋਟੇ ਛੋਟੇ ਆ। ਹਜੇ ਤਾਂ ਮੇਰਾ ਬੇਟਾ ਪਾਪਾ ਵੀ ਨਹੀਂ ਕਹਿਣ ਲੱਗਿਆ ਸੀ।
ਜੇ ਮੈਨੂੰ ਪਤਾ ਹੁੰਦਾ ਦੋ ਦਿਨ ਮੈਂ ਆਪਦੇ ਕੋਲੇ ਲੈ ਜਾਂਦਾ। ਜੇ ਕੋਈ ਉਹਨਾਂ ਦਾ ਰੌਲਾ ਸੀ, ਕੋਈ ਪੰਚਾਇਤ ਨੂੰ ਇਤਲਾਹ ਦਿੰਦੇ, ਕੋਈ ਪੁਲਿਸ ਨੂੰ ਰਿਪੋਰਟ ਦਿੰਦੇ, ਕੋਈ ਸਰਪੰਚ ਨੂੰ ਦਿੰਦੇ, ਕੋਈ ਇਹਨਾਂ ਦੇ ਇਹਨਾਂ ਨੂੰ ਆ ਕੇ ਲਾਂਭਾ ਦਿੰਦੇ, ਲੈ ਵੀ ਭਾਈ ਤੁਹਾਡੇ ਬੰਦੇ ਨੇ ਆਹ ਕੰਮ ਕੀਤਾ, ਵੀ ਕੱਲ੍ਹ ਨੂੰ ਨਾ ਸਾਨੂੰ ਕਿਹੋ ਕੋਈ ਗੱਲਬਾਤ ਹੋ ਗਈ। ਇਹ ਥੋੜ੍ਹਾ ਵੀ ਜਾ ਕੇ ਜਣੇ ਖਣੇ ਨੂੰ ਐਵੇਂ ਜੇ ਛੱਲੀਆਂ ਵਾਂਗੂ ਭੁੰਨ ਕੇ ਮਾਰ ਕੇ ਸਿੱਟ ਕੇ ਤੁਰ ਜਾਓ।
ਅਸੀਂ ਧਰਨਾ ਲਾ ਕੇ ਬੈਠ ਜਾਣਾ।
ਅੱਜ ਤੇ ਇਹਨੂੰ ਮਾਰਤਾ, ਕੱਲ੍ਹ ਨੂੰ ਹੋਰ ਨੂੰ ਮਾਰਨਗੇ। ਇਹ ਮੁੰਡੇ ਨੂੰ ਜਿਨ੍ਹਾਂ ਨੇ ਇਹ ਮਾਰਿਆਗਾ, ਉਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ ਆ। ਅਸੀਂ ਜੇਲ੍ਹ 'ਚ ਨਹੀਂ ਉਹਨਾਂ ਨੂੰ ਘੱਲ ਕੇ ਖੁਸ਼, ਫਾਂਸੀ ਮਿਲਣੀ ਚਾਹੀਦੀ। ਜਿਵੇਂ ਸਾਡਾ ਸ਼ੇਰ ਵਰਗਾ ਪੁੱਤ ਖਪਾਤਾ, ਸਾਨੂੰ ਪਤਾ ਰਾਤ ਦਾ ਕੀ ਸਾਡੇ ਨਾਲ ਹੁੰਦਾ ਗਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਪੰਜਾਬ ਲਈ ਇਹ ਨਵਾਂ ਸਾਲ ਚੰਗਾ ਨਹੀਂ ਚੜ੍ਹਿਆ। ਹਰ ਦਿਨ ਗੋਲੀਆਂ ਚੱਲ ਰਹੀਆਂ, ਹਰ ਦਿਨ ਨੌਜਵਾਨ ਮਰ ਰਹੇ ਨੇ। ਦੋ ਤਰੀਕ ਨੂੰ ਕਪੂਰਥਲੇ ਦੇ ਵਿੱਚ ਇੱਕ ਐਨ ਆਰ ਆਈ ਔਰਤ ਦਾ ਕਤਲ ਹੁੰਦਾ, ਤਿੰਨ ਤਰੀਕ ਨੂੰ ਮੋਗੇ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੁੰਦਾ, ਉਸ ਤੋਂ ਬਾਅਦ ਚਾਰ ਤਰੀਕ ਨੂੰ ਵਲਟੋਹਾ ਦੇ ਵਿੱਚ ਇੱਕ ਹੋਰ ਕਤਲ ਹੁੰਦਾ ਸਰਪੰਚ ਦਾ, ਤੇ ਹੁਣ ਗਗਨ ਜੋ ਕਿ ਸਾਬਕਾ ਕਬੱਡੀ ਖਿਡਾਰੀ ਸੀ, ਮਣੂਕੇ ਪਿੰਡ ਦਾ, ਪਰਿਵਾਰ ਮੇਰੇ ਨਾਲ ਮੌਜੂਦ ਆ। ਤੁਸੀਂ ਕਹੋਗੇ ਪਰਿਵਾਰ ਨਾਲ ਕਿਉਂ ਗੱਲਬਾਤ ਕਰ ਰਹੇ ਆ, ਪਰ ਪਰਿਵਾਰ ਨੂੰ ਵੀ ਜ਼ਰੂਰਤ ਹੁੰਦੀ ਆ। ਪਰਿਵਾਰ ਵੀ ਚਾਹੁੰਦਾ ਵੀ ਉਹਨਾਂ ਦੀ ਗੱਲ ਜਿਹੜੀ ਆ ਉਹ ਪਹੁੰਚਾਉਣ ਵਾਲਾ ਕੋਈ ਹੋਵੇ ਇਹਨਾਂ ਸਮਿਆਂ ਦੇ ਵਿੱਚ।
ਪਰਿਵਾਰ ਨਾਲ ਪਹਿਲਾਂ ਗੱਲਬਾਤ ਕੀਤੀ ਹੈ ਤਾਂ ਹੀ ਕੈਮਰਾ ਔਨ ਕੀਤਾ। ਉਹ ਆਪ ਚਾਹੁੰਦੇ ਨੇ ਵੀ ਉਹਨਾਂ ਦੀ ਗੱਲ ਜਿਹੜੀ ਆ ਪੂਰਾ ਪੰਜਾਬ ਸੁਣੇ, ਤੇ ਅੱਜ ਮੈਂ ਚਾਹੁੰਦਾ ਪੂਰਾ ਪੰਜਾਬ ਉਹਨਾਂ ਦੀ ਗੱਲ ਸੁਣੇ। ਹੋਇਆ ਕੀ ਸੀ, ਪਰਿਵਾਰ ਕੀ ਕਹਿੰਦਾ? ਪਰਿਵਾਰ ਮੇਰੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਹੋਇਆ ਕੀ ਸੀ?
ਵੀਰੇ ਕੁਛ ਨਹੀਂ ਹੋਇਆ, ਤਾਂ ਯਾਰੀ ਦੋਸਤੀ ਪਿੱਛੇ ਹੀ ਗਿਆ ਸੀ। ਕੋਈ ਇਹਦਾ ਲੜਾਈ ਝਗੜਾ ਕਿਸੇ ਨਾਲ ਨਹੀਂ ਸੀ। ਬਸ ਯਾਰੀ ਦੋਸਤੀ ਪਿੱਛੇ ਹੀ ਆਪਦੀ ਮੌਤ ਕਰਾ ਲਈ। ਮੈਨੂੰ ਇਨਸਾਫ ਚਾਹੀਦਾ। ਕੁਛ ਨਹੀਂ ਇਨਸਾਫ ਮਿਲ ਰਿਹਾ। ਮੈਨੂੰ ਆ ਕੇ ਮਜਬੂਰ ਕਰ ਰਹੇ ਆ, ਪੋਸਟਮਾਰਟਮ ਕਰਾ ਲਾ, ਪਰ ਨਹੀਂ, ਮੈਨੂੰ ਇਨਸਾਫ ਚਾਹੀਦਾ ਵਾ। ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਮੇਰੇ ਛੋਟੇ ਛੋਟੇ ਬੱਚੇ, ਮੈਂ ਕਿੱਥੇ ਜਾਊਂਗੀ?
ਸਵਾਲ ਮੁੱਕ ਜਾਂਦੇ ਆ ਸਾਡੇ ਕੋਲ, ਕੀ ਸਵਾਲ ਪੁੱਛੀਏ, ਪਰ ਇੰਨਾ ਪੁੱਛਣਾ ਚਾਹਾਂਗੇ ਵੀ ਕਿਹੜੇ ਇਨਸਾਫ ਦੀ ਮੰਗ ਕਰ ਰਹੇ ਹੋ? ਲਗਾਤਾਰ ਤਾਂ ਕਿਹਾ ਜਾ ਰਿਹਾ ਹੈ ਵੀ ਜਿਹੜੇ ਕਸੂਰਵਾਰ ਸੀ ਉਹਨਾਂ ਨੂੰ ਫੜ ਲਿੱਤਾ ਗਿਆ।
ਫੜਿਆ ਨਹੀਂ ਵੀਰੇ, ਪੇਸ਼ ਨਹੀਂ ਕੀਤੇ ਸਾਡੇ ਮੂਹਰੇ। ਕਰਨ ਪੇਸ਼ ਉਹਨਾਂ ਨੂੰ, ਸਾਨੂੰ ਵੀ ਪਤਾ ਲੱਗੇ ਵੀ ਹਾਂ ਫੜੇ ਆ। ਕੋਈ ਨਹੀਂ ਫੜਿਆ ਵੀਰੇ। ਜਦ ਫੜਨਗੇ ਅਸੀਂ ਉਦੋਂ ਸੰਸਕਾਰ ਕਰਾਂਗੇ, ਪੋਸਟਮਾਰਟਮ ਕਰਾਂਗੇ। ਉਹਨਾਂ ਟਾਈਮ ਅਸੀਂ ਨਹੀਂ ਕਰਨਾ ਗਾ। ਸਾਡੇ ਮੂਹਰੇ ਕਰ ਦੇਣ ਉਹਨਾਂ ਨੂੰ, ਮੁਜਰਮਾਂ ਨੂੰ, ਅਸੀਂ ਪੋਸਟਮਾਰਟਮ ਕਰਾਂਗੇ। ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਮੁਲਾਜ਼ਮ ਵੀ ਆ ਕੇ ਕੁਛ ਨਹੀਂ ਕਰ ਰਹੇ, ਮਜਬੂਰ ਕਰ ਰਹੇ ਆ। ਮੈਂ ਕੀ ਕਰੂੰਗੀ ਵੀਰੇ?
ਕੱਲ੍ਹ ਨੂੰ ਕਰਨਗੇ ਤੂੰ ਰਾਤ ਨੂੰ।
ਮੇਰਾ ਕੋਈ ਨਹੀਂ ਦੁਨੀਆ 'ਤੇ।
ਗਗਨ ਨੇ ਕੋਈ ਗੱਲ ਦੱਸੀ ਸੀ, ਕੋਈ ਦੁਸ਼ਮਣੀ ਸੀ, ਕੁਛ ਇਹਦੇ ਬਾਰੇ ਕੋਈ ਜਾਣਕਾਰੀ?
ਕੋਈ ਨਹੀਂ ਸੀ ਵੀਰੇ, ਉਹਦੀ ਦੁਸ਼ਮਣੀ ਕਿਸੇ ਨਾਲ ਨਹੀਂ ਸੀ। ਬਸ ਉਹ ਤਾਂ ਯਾਰੀ ਦੋਸਤੀ ਪਿੱਛੇ, ਉਹ ਮੁੰਡਾ ਵੀ ਕਬੱਡੀ ਖੇਡਦਾ ਸੀ, ਬਸ ਉਹਦੇ ਨਾਲ ਲੜਾਈ ਝਗੜਾ ਹੋਇਆ, ਉਹਦੇ ਮਗਰ ਹੀ ਗਿਆ ਵਾ ਬਸ। ਹੋਰ ਉਹਦਾ ਕਿਸੇ ਨਾਲ ਵੈਰ ਨਹੀਂ ਸੀ, ਕੋਈ ਦੁਸ਼ਮਣੀ ਨਹੀਂ ਸੀ।
ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਜਿਹੜਾ ਜਿਹਨੇ ਗੋਲੀਆਂ ਚਲਾਈਆਂ ਨੇ, ਜਿਹਨੇ ਬਾਹਰ ਆ ਕੇ ਤੁਹਾਡੇ ਘਰ ਦੇ ਬਾਹਰ ਉਹਨੇ ਕਿਹਾ ਸੀਗਾ ਕੁਛ, ਇੱਦਾਂ ਦੀ ਸੱਚੀ ਗੱਲ ਹੋਈ ਹੈ ਵੀ ਬਾਹਰ ਆ ਕੇ ਉਹਨੇ ਲਲਕਾਰਾ ਮਾਰਿਆ ਸੀ ਵੀ ਤਾਂ?
ਲਲਕਾਰਾ ਮਾਰਿਆ ਵੀਰੇ, ਪਿਸਟਲ ਦਿਖਾਏ, ਕਹਿੰਦਾ ਮਾਰਿਆ, ਆਂਦਾ ਚੱਕ ਲੋ। ਅਸੀਂ ਗਏ ਉੱਥੇ, ਮਾਰ ਕੇ ਸੁੱਟਤਾ ਸੀ, ਵੱਢ ਟੁੱਕ ਕਰਤੀ ਸੀ।
ਉਹ ਤਾਂ ਹਜੇ ਤੱਕ ਫੜੇ ਨਹੀਂ ਗਏ। ਕਿਉਂ ਨਹੀਂ ਫੜੇ ਗਏ? ਉਹ ਏਡੇ ਕਿੱਡੇ ਕੁ ਗੈਂਗਸਟਰ ਸੀ। ਅਸਲਾ ਲਿਆ ਲਿਆ ਮਾਰੀ ਜਾਂਦੇ ਆ ਕਬੱਡੀ ਖਿਡਾਰੀਆਂ ਨੂੰ। ਰੋਜੀ ਰੋਟੀ ਚੱਲਦੀ ਆ ਕਬੱਡੀ 'ਤੇ।
ਤੇ ਉਹ ਜਿਹੜਾ ਮੋਟਾ ਕਿਹਾ ਜਾ ਰਿਹਾ, ਜਿਸਨੇ ਗੋਲੀਆਂ ਦਿਖਾਈਆਂ ਤੁਹਾਡੇ ਘਰ ਦੇ ਬਾਹਰ ਆ ਕੇ, ਕਿਹਾ ਜਾ ਰਿਹਾ ਉਹ ਪਹਿਲਾਂ ਵੀ ਐਵੇਂ ਹੀ ਉਹਦੇ 'ਤੇ ਕੇਸ ਸੀਗਾ।
ਵੀਰੇ, ਉਹ ਅਸਲੇ 'ਚ ਫੜਿਆ ਗਿਆ ਪਹਿਲਾਂ ਵੀ, ਦੋ ਕੁ ਮਹੀਨੇ ਹੋਏ ਆ, ਜ਼ਮਾਨਤ 'ਤੇ ਆ ਗਿਆ। ਪੰਜ ਪੈਸਟਲ ਫੜੇ ਗਏ ਸੀ ਉਹਦੇ ਕੋਲ। ਪੈਸਟਲਾਂ ਦਾ ਕੰਮ ਕਰਦਾ ਵਾ। ਗੁਰਦੀਪ ਆ ਬੱਧਨੀ ਤੋਂ, ਦੋਨੇ ਇਕੱਠੇ ਰਹਿੰਦੇ ਆ ਇਹ।
ਇਹ ਹਜੇ ਤੱਕ ਫੜੇ ਨਹੀਂ ਗਏ?
ਨਹੀਂ ਵੀਰੇ, ਕਹਿੰਦੇ ਫੜੇ, ਇੱਕ ਫੜਿਆ ਵਾ, ਉਹਨੂੰ ਸਾਡੇ ਮੂਹਰੇ ਕਰਨ ਸਾਰਿਆਂ ਨੂੰ, ਪੰਜ ਵਾ, ਪੰਜਾਂ ਨੂੰ ਪੇਸ਼ ਕਰਾਉਣ। ਕਿਉਂ ਨਹੀਂ ਮੁਲਾਜ਼ਮ ਕੁਛ ਕਰ ਰਹੇ?
ਮਨਦੀਪ ਦੇ ਛੋਟੇ ਛੋਟੇ ਬੱਚੇ ਨੇ ਮਤਲਬ ਤੁਹਾਡੇ?
ਹਾਂਜੀ ਵੀਰੇ, ਦੋ ਬੇਟੀਆਂ ਇੱਕ ਬੇਟਾ ਵਾ।
ਮੈਂ ਜਦੋਂ ਆਇਆ ਸੀ ਅੰਦਰ ਤਾਂ ਤੁਹਾਨੂੰ ਲਗਾਤਾਰ ਕਿਹਾ ਜਾ ਰਿਹਾ ਸੀ ਪੋਸਟਮਾਰਟਮ ਕਿਉਂ ਨਹੀਂ ਕਰਾ ਰਹੇ, ਡੈੱਡ ਬੋਡੀ ਖਰਾਬ ਹੋ ਜਾਏਗੀ, ਕਿਉਂ ਨਹੀਂ ਤੁਸੀਂ ਪ-
ਕਹਿੰਦੇ ਫਿਰ ਕੁਛ ਨਹੀਂ ਕਰਨਾ, ਪੋਸਟਮਾਰਟਮ ਨਹੀਂ ਡਾਕਟਰਾਂ ਨੇ ਕਰਨਾ, ਤੁਹਾਡੀ ਕਾਰਵਾਈ ਨਹੀਂ ਹੋਣੀ ਗੀ, ਤੁਸੀਂ ਪੋਸਟਮਾਰਟਮ ਕਰਾ ਲਓ, ਫਿਰ ਕਾਰਵਾਈ ਹੋਊਗੀ। ਕਿਉਂ ਨਹੀਂ ਪੋਸਟ ਕਾਰਵਾਈ ਹੋ ਰਹੀ? ਮੈਂ ਉਨਾ ਟਾਈਮ ਕਾਰਵਾਈ ਜਿੰਨਾ ਟਾਈਮ ਨਹੀਂ ਹੋ ਰਹੀ, ਮੈਂ ਪੋਸਟਮਾਰਟਮ ਨਹੀਂ ਕਰਾਉਣਾ।
ਸਾਰਾ ਪਰਿਵਾਰ ਇਹੀ ਕਹਿ ਰਿਹਾ ਵੀ ਜਦੋਂ ਤੱਕ ਜਦੋਂ ਤੱਕ ਬੰਦੇ ਨਹੀਂ ਫੜੇ ਜਾਂਦੇ, ਉਦੋਂ ਤੱਕ ਤੁਸੀਂ ਪੋਸਟਮਾਰਟਮ ਨਹੀਂ ਕਰਾਓ।
ਨਹੀਂ ਵੀਰੇ, ਸਾਰਾ ਪਰਿਵਾਰ ਕਹਿ ਰਿਹਾ।
ਪਰ ਇਨਵੈਸਟੀਗੇਸ਼ਨ ਦੇ ਵਿੱਚ, ਕਿਉਂਕਿ ਪੁਲਿਸ ਵੀ ਲਗਾਤਾਰ ਇਹ ਗੱਲ ਕਹਿ ਰਹੀ, ਪ੍ਰਸ਼ਾਸਨ ਵੀ ਕਹਿ ਰਿਹਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਵੀ ਹੈ, ਲੱਗਦਾ ਨਹੀਂ ਵੀ ਇਨਵੈਸਟੀਗੇਸ਼ਨ ਨੂੰ ਕੋਈ ਨਾ ਕੋਈ ਢਾਹ ਲੱਗ ਸਕਦੀ ਹੈ ਇਸ ਕਰਕੇ?
ਨਹੀਂ।
ਮੰਗ ਕੀ ਕਰਦੇ ਹੋ?
ਮੰਗ ਵੀਰੇ ਬਸ ਇਹੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ। ਉਹਨਾਂ ਦੇ ਵੀ ਗੋਲੀਆਂ ਵੱਜਣੀਆਂ ਚਾਹੀਦੀਆਂ। ਕਿੰਨੇ ਕੌਡੀ ਖਿਡਾਰੀ ਮਾਰਤੇ, ਕਿਉਂ ਮਾਰਦੇ ਆ? ਕਿਸੇ ਮਾਂ ਦਾ ਪੁੱਤ ਖੋਇਆ ਜਾਂਦਾ, ਕਿਸੇ ਪਤਨੀ ਦਾ, ਬੱਚਿਆਂ ਦਾ ਬਾਪ ਖੋਇਆ ਜਾਂਦਾ।
ਇਹਨਾਂ ਨੂੰ ਤਾਂ ਆਪਣੀ ਗੁੰਡਾਗਰਦੀ ਤੇ ਪਈ ਹੁੰਦੀ ਹੈ, ਪਰਿਵਾਰ ਖਤਮ ਕਰ ਜਾਂਦੇ ਆ। ਇੱਕ ਬੰਦਾ ਥੋੜ੍ਹੀ ਨਾ ਮਾਰ ਕੇ ਜਾਂਦੇ ਆ, ਪਰਿਵਾਰ ਦਾ ਹਰ ਜੀਅ ਦੀ ਜ਼ਿੰਦਗੀ ਖਤਮ ਕਰਕੇ ਚਲੇ ਜਾਂਦੇ ਆ।
ਪਰਿਵਾਰ ਵੀ ਮਾਰ ਕੇ ਸੱਟ ਜਾਂਦੇ ਆ ਵੀਰੇ, ਸਾਰੇ ਮਰ ਗਏ। ਕੱਲੀਆਂ ਗੋਲੀਆਂ ਨਹੀਂ ਮਾਰੀਆਂ, ਦਾਅ ਵੀ ਮਾਰੇ ਉਹਦੇ, ਲੱਤ ਤੋੜਤੀ ਸੀ। ਇੰਨੀ ਬੁਰੀ ਹਾਲਤ ਨਾਲ ਮਾਰਿਆ ਉਹਨੂੰ, ਕਿਉਂ ਮਾਰਿਆ? ਜੇ ਕੋਈ ਸੀਗਾ ਸਾਨੂੰ ਦੱਸ ਦਿੰਦੇ, ਲੱਤ ਬਾਂਹ ਤੋੜ ਦਿੰਦੇ ਉਹਦੀ। ਬੱਚਿਆਂ 'ਚ ਬੈਠਾ ਰਹਿੰਦਾ ਆਪਣਿਆਂ 'ਚ, ਜਾਨੋਂ ਨਾ ਮਾਰਦੇ ਉਹਨੂੰ। ਕਿ ਇੱਕ ਉਹਨੇ ਯਾਰ ਦੋਸਤ ਦੀ ਮਦਦ ਕੀਤੀ ਸੀ ਵੀ ਤੁਸੀਂ ਗਰੀਬ ਤੇ ਗੁੰਡਾਗਰਦੀ ਕਰਦੇ ਆ। ਉਹ ਵੀ ਗਰੀਬ ਪਰਿਵਾਰ ਆ, ਪਰ ਗਰੀਬ ਦੇ ਹੱਕ 'ਚ ਕੁਛ ਨਹੀਂ ਵੀਰੇ। ਕਿਉਂ ਮੁਲਾਜ਼ਮ ਆ ਕੇ ਪਰੇਸ਼ਾਨ ਕਰਦੇ ਆ? ਕਿਉਂ ਵਾਰ-ਵਾਰ ਕਹਿੰਦੇ ਆ ਪੋਸਟਮਾਰਟਮ ਕਰਾਓ, ਫਿਰ ਕਾਰਵਾਈ ਹੋਏਗੀ?
ਇੱਕ ਦਿਨ ਪਹਿਲਾਂ ਹੱਸਦਾ ਖੇਡਦਾ ਪਰਿਵਾਰ, ਇਹ ਤਾਂ ਚੀਜ਼ ਕਦੇ ਸੋਚੀ ਨਹੀਂ ਹੋਣੀ ਵੀ ਇਹ ਵੀ ਕੁਛ।
ਕਦੇ ਵੀ ਨਹੀਂ ਸੋਚਿਆ ਸੀ ਵੀ ਇੱਦਾਂ ਹੋਏਗਾ ਸਾਡੇ ਨਾਲ, ਕਦੇ ਵੀ ਨਹੀਂ ਸੋਚਿਆ ਸੀ। ਸਾਨੂੰ ਤਾਂ ਕੱਲ੍ਹ ਵੀ ਨਹੀਂ ਪਤਾ ਸੀ ਵੀ ਆਹ ਕੁਛ ਹੋਊਗਾ। ਉਹਨੂੰ ਆਪ ਨੂੰ ਨਹੀਂ ਸੀ ਪਤਾ। ਘਰੋਂ ਵਧੀਆ ਗਿਆ, ਨਹਾ ਕੇ ਗਿਆ।
ਮੈਨੂੰ ਇਨਸਾਫ ਦਿਵਾ ਦਿਓ ਵੀਰੇ, ਮੈਂ ਕੁਛ ਨਹੀਂ ਕਹਿੰਦੀ, ਮੇਰੇ ਬੱਚਿਆਂ ਨੂੰ ਇਨਸਾਫ ਮਿਲ ਜੇ। ਛੋਟੇ ਛੋਟੇ ਆ, ਹਜੇ ਤਾਂ ਮੇਰਾ ਬੇਟਾ ਪਾਪਾ ਵੀ ਨਹੀਂ ਕਹਿਣ ਲੱਗਿਆ ਸੀ।
ਇਸ ਸਮੇਂ 'ਚ ਪੂਰਾ ਪਰਿਵਾਰ ਸਾਂਭਣਾ ਪੈਂਦਾ, ਆਪਣੇ ਦੁੱਖ ਪਿੱਛੇ ਰੱਖਣੇ ਪੈਂਦੇ, ਪਰਿਵਾਰ ਸਾਂਭਣਾ ਔਖਾ ਪਿਆ ਹੋਣਾ ਆਪਣਾ। ਕਦੇ ਤੁਸੀਂ ਤਾਂ ਇਹ ਚੀਜ਼ ਸੋਚੀ ਵੀ ਨਹੀਂ ਹੋਣੀ ਵੀ ਇਹ ਹੋ ਵੀ ਸਕਦੀ ਹੈ।
ਕਦੇ ਵੀ ਨਹੀਂ ਸੀ ਸੋਚਿਆ। ਗੁਰੂ ਘਰ ਵੀ ਬਾਰਾਂ ਸਾਲ ਹੋ ਗਏ ਸੇਵਾ ਕਰਦੇ। ਦੋ ਘੰਟੇ ਪਹਿਲਾਂ ਮੇਰੀ ਗੱਲ ਹੋਈ ਆ ਇਹਦੇ ਨਾਲ।
ਦੋ ਘੰਟੇ ਪਹਿਲਾਂ ਗੱਲ ਹੋਈ ਸੀ?
ਅਹ
ਕੀ ਕਹਿੰਦਾ ਕੀ ਸੀ?
ਇਹਦੇ ਨਾਲ ਕੁੜੀ ਨਾਲ ਹੋਈ ਆ, ਉਹਦੇ ਨਾਲ ਨਹੀਂ ਹੋਈ। ਉਹ ਤਾਂ ਨਹਾ ਕੇ ਰੋਟੀ ਖਾਣ ਲੱਗਾ, ਰੋਟੀ ਵੀ ਨਹੀਂ ਖਾਧੀ ਹੋਵੇ, ਮੋਟਰਸਾਈਕਲ ਤੋਂ ਤੁਰ ਗਿਆ ਬਸ। ਜੇ ਮੈਨੂੰ ਪਤਾ ਹੁੰਦਾ ਦੋ ਦਿਨ ਮੈਂ ਆਪਦੇ ਕੋਲੇ ਲੈ ਜਾਂਦਾ ਉੱਥੇ।
ਹੁੰਦਾ ਤਾਂ ਤਾਂ ਜਾਂਦੇ, ਜਦੋਂ ਪਤਾ ਹੀ ਨਹੀਂ ਸੀ ਤਾਂ ਕਦੇ ਸੋਚਿਆ ਨਹੀਂ ਸੀ ਵੀ ਦੁਸ਼ਮਣ ਇਹਦੇ ਪਿੱਛੇ ਤੁਰੇ ਫਿਰਦੇ ਆ।
ਇਨਸਾਨੀਅਤ ਲੱਗਦਾ ਖਤਮ ਨਹੀਂ ਹੋ ਗਈ।
ਹੋ ਗਈ ਵੀਰੇ, ਖਤਮ ਹੋ ਗਈ।
ਖਤਮ ਹੋ ਗਈ।
ਜਦ ਇਨਸਾਫ ਨਹੀਂ ਮਿਲ ਰਿਹਾ, ਖਤਮ ਹੀ ਆ।
ਹਾਂ।
ਕਿਉਂ ਨਹੀਂ ਸਰਕਾਰਾਂ ਕੁਛ ਕਰ ਰਹੀਆਂ? ਹੋਰ ਛੋਟੇ ਮੋਟੇ ਕੇਸਾਂ 'ਤੇ ਤਾਂ ਬਹੁਤ ਕੁਛ ਕਰ ਲੈਂਦੇ ਆ, ਇਹ ਕੇਸਾਂ 'ਤੇ ਕਿਉਂ ਨਹੀਂ ਕਰ ਰਹੇ? ਕਿਸੇ ਨੂੰ ਜਾਨੋਂ ਮੁਕਾ ਦੇਣਾ।
ਤੁਹਾਡੀ ਧੀ ਹੈ? ਤੁਹਾਡੀ ਧੀ ਹੈ?
ਹਾਂਜੀ, ਇਹ ਬੇਟਾ ਮੇਰਾ।
ਬੇਟਾ ਤੁਹਾਡਾ?
ਹਾਂਜੀ। ਦੋ।
ਇਹਨੂੰ ਵਿਚਾਰੇ ਨੂੰ ਤਾਂ ਸਮਝ ਨਹੀਂ ਆ ਰਹੀ ਹੋਣੀ ਵੀ ਹੋ ਕੀ ਰਿਹਾ।
ਨਹੀਂ ਵੀਰੇ, ਕੱਲ੍ਹ ਦਾ ਬਸ ਕੱਲਾ ਏ, ਪਾਪਾ ਕਿੱਥੇ ਆ, ਪਾਪਾ ਕਿੱਥੋਂ ਲਿਆਈਏ? ਪਾਪਾ ਤਾਂ ਜ਼ਾਲਮਾਂ ਨੇ ਖੋਹ ਲਿਆ। ਬਸ ਵੀਰੇ, ਮੈਨੂੰ ਇਨਸਾਫ ਦਿਵਾ ਦਿਓ, ਮੈਨੂੰ ਕੁਛ ਨਹੀਂ ਚਾਹੀਦਾ। ਮੁਲਾਜ਼ਮ ਕਹਿ ਰਹੇ ਆ ਕਾਰਵਾਈ ਕਰਾਂਗੇ, ਪੋਸਟਮਾਰਟਮ ਤੋਂ ਬਾਅਦ ਕਰਾਂਗੇ। ਕਿਉਂ ਪਹਿਲਾਂ ਨਹੀਂ ਹੋ ਰਹੀ ਕਾਰਵਾਈ?
ਤਾਂ ਕਹਿ ਹੀ ਰਹੇ ਆ ਵੀ ਅਸੀਂ ਛੇ ਬੰਦੇ ਵੀ ਲਗਾਤਾਰ ਜਿਹੜੇ ਬੰਦੇ ਵਿੱਚ ਇਨਕਲੂਡ ਹੈ ਉਹ ਫੜ ਰਹੇ ਹਾਂ, ਫੜੇ ਵੀ ਨੇ।
ਕੋਈ ਨਹੀਂ ਵੀਰੇ ਫੜਿਆ, ਜੇ ਫੜਿਆ ਹੁਣ ਤਾਂ ਸਾਨੂੰ ਸ਼ੋਅ ਕਰਾਉਣ, ਸਾਨੂੰ ਦਿਖਾਉਣ, ਸਾਨੂੰ ਵੀ ਦਿਲ ਨੂੰ ਸ਼ਾਂਤੀ ਆ ਵੀ ਹਾਂ ਭਾਈ ਉਹਦੇ ਕ- ਕਤਲ ਫੜ ਲਏ। ਜੇ ਅਸੀਂ ਹੋਰ ਨਹੀਂ ਕੋਈ ਕਰਦੇ, ਸਾਡੇ ਸਾਹਮਣੇ ਫੜ ਕੇ ਤਾਂ ਸਾਨੂੰ ਦਿਖਾ ਦੇਣ ਵੀ ਹਾਂ ਭਾਈ ਆਹ ਪਏ, ਅਸੀਂ ਰਿਮਾਂਡ ਲਿਆ ਹੋਇਆ ਜੀ, ਕੁੱਟ ਕੇ ਮਨਾਉਂਦੇ। ਕੀ ਨਹੀਂ ਕਰ ਸਕਦੀ ਪੁਲਿਸ? ਸਾਰਾ ਕੁਝ ਕਰ ਸਕਦੀ ਹੈ। ਕਿੱਡੇ ਕੁ ਕੰਮ ਆ ਪੁਲਿਸ ਲਈ, ਐਡੇ ਐਡੇ ਮ- ਮਾਰ ਦਿੰਦੇ, ਐਡੇ ਐਡੇ ਕੋ ਕਰ ਦਿੰਦੇ, ਤੇ ਇਹ ਕੀ ਕਿੱਡੇ ਕੁ ਚੀਜ਼ ਆ ਜਿਹੜੀ ਇਹ ਫੜ ਬੰਦੇ ਦੇ ਪੰਜਾਬ 'ਚੋਂ ਹੀ ਨਹੀਂ ਫੜ ਸਕਦੀ।
ਜੇ ਪ੍ਰਸ਼ਾਸਨ ਤੁਹਾਨੂੰ ਅੱਜ ਦਿਖਾ ਦਿੰਦਾ ਤਾਂ ਤੁਸੀਂ ਜਿੱਦਾਂ ਉਹ ਕਹਿ ਰਹੇ ਉੱਦਾਂ ਕਰ ਕਰ ਲਓਗੇ?
ਨਹੀਂ, ਪ੍ਰਸ਼ਾਸਨ ਵੀ ਸਾਨੂੰ ਹੁਣ ਫੇਰ ਹੀ ਪਤਾ ਲੱਗੂ ਜੇ ਸਾਡੇ ਮੂਹਰੇ ਸਾਨੂੰ ਸਬੂਤ ਦਿਖਾਉਣ। ਇਹਨਾਂ ਦੇ ਕੁੜੀਆਂ ਦੇ ਦੇਖੇ ਹੋਏ ਆ, ਕੁੜੀ ਦੇਖ ਲਵੇ, ਹਾਂ ਕਹਿ ਦੇਵੇ ਵੀ ਇਹ ਭਾਈ ਹਾਂ ਹੈਗੇ ਫੜੇ ਹੋਏ ਆ, ਹਾਂ ਸਜ਼ਾ ਦਿੱਤੀ ਜਾਵੇ।
ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੀਰੇ।
ਅਸੀਂ ਪੋਸਟਮਾਰਟਮ ਕਰਾ ਲਾਂਗੇ, ਕਰਾ ਕੇ ਅਸੀਂ ਸੰਸਕਾਰ ਕਰ ਦਾਂਗੇ। ਸਾਨੂੰ ਕੋਈ ਜੀ ਤਾਂ ਨਹੀਂ ਕਰਦਾ ਸਾਡਾ ਵੀ ਉਹਦੀ ਲਾਸ਼ ਲੋੜ ਲੈਣ ਨੂੰ, ਵੀ ਉਹਦੀ ਲਾਸ਼ ਰੋਲੇ। ਮਜਬੂਰੀ ਨੂੰ ਸਾਨੂੰ ਇਹ ਕਰਨਾ ਪੈਂਦਾ।
ਬੰਨੀ ਬੈਠੇ ਆ।
ਹਾਂ, ਰਾਤ ਦੇ ਸਾਨੂੰ ਪਤਾ ਜਿਵੇਂ ਕੱਲ੍ਹ ਦੇ ਅਸੀਂ ਦੋ ਵਜੇ ਦੇ ਕੱਟੀ ਜਾਂਦੇ ਹਾਂ।
ਕਿਉਂਕਿ ਮੈਂ ਪਹਿਲਾਂ ਹਸਪਤਾਲ ਹੀ ਜਾ ਕੇ ਆਇਆ ਅਤੇ ਉਹ ਪੁਲਿਸ ਕਰਮੀ ਉੱਥੇ ਵੀ ਕਹਿੰਦੇ ਸੀ, ਕਹਿੰਦੇ ਅਸੀਂ ਕਾਗਜ਼ੀ ਕਾਰਵਾਈ ਕਰਾਈ ਬੈਠੇ ਹਾਂ ਅਤੇ ਲੱਗਦਾ ਨਹੀਂ ਵੀ ਪਰਿਵਾਰ ਰਾਜ਼ੀ ਹੈ।
ਨਹੀਂ ਵੀਰੇ, ਉਹਨਾਂ ਚਿਰ ਅਸੀਂ ਰਾਜ਼ੀ ਨਹੀਂ ਜਿੰਨਾ ਚਿਰ ਸਾਤੋਂ ਕੁਛ ਕਰਾ ਲੈਣਾ। ਸਾਡੇ ਕੋਲੇ ਪ੍ਰਭਾਤ ਪਿੰਡ ਵਾਲੇ ਬਹੁਤ ਪਾਈ ਜਾਂਦੇ ਆ, ਬੁੜੀਆਂ ਸਾਰੀਆਂ ਸਾਡੇ ਨਾਲ ਆ, ਸਾਰਾ ਵਿਹੜਾ ਨਾਲ ਆ, ਇਹਦੇ ਕੁੜੀ ਦੇ ਨਾਲ ਆ। ਕਹਿੰਦੀ ਜਿੰਨਾ ਚਿਰ ਵਿਹੜਾ ਕਹਿੰਦਾ ਜਿੰਨਾ ਚਿਰ ਉਹਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਅਸੀਂ ਕਾਰਵਾਈ ਕਰਨੀ ਨਹੀਂ ਕੋਈ, ਅਸੀਂ ਅਸੀਂ ਉਹਨਾਂ ਚਿਰ ਪੋਸਟਮਾਰਟਮ ਨਹੀਂ ਕਰਾਉਣਾ ਗਾ।
ਜਿਹੜਾ ਅੱਜ ਧੀ ਘਰੇ ਬਾਹਰ ਬਹਿ ਗਈ ਆ, ਪੂਰਾ ਪੂਰਾ ਬੱਚੇ ਆ, ਉਹਦਾ ਕੀ ਢਿੱਡ ਤੋਂ, ਇਹਦਾ ਕੀ ਢਿੱਡ ਜਾਣਦਾ ਜਾਂ ਮੇਰਾ ਕੀ ਜਾਣਦਾ, ਮੈਨੂੰ ਕੀ ਮੇਰੇ ਦਿਲ 'ਤੇ ਕੀ ਬੀਤਦੀ ਹੈ, ਖਬਰਾਂ ਮੈਂ ਕਿਵੇਂ ਤੋਰੀ ਆ ਕਿਵੇਂ ਨਹੀਂ ਤੋਰੀ ਆ।
ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ।
ਹਾਂ, ਉਹ ਵੇਖ ਲੈ ਸਾਰਾ ਪਰਿਵਾਰ ਇਹਨਾਂ ਨਾਲ ਆ, ਸਾਰਾ ਵਿਹੜਾ ਨਾਲ ਆ ਇਹਨਾਂ ਦੇ। ਕੀ ਗੱਲ ਇਹ ਗਰੀਬ ਕਰਕੇ ਨਹੀਂ ਇਹਨਾਂ ਦੀ ਕੋਈ ਸੁਣਦਾ ਗਾ? ਹਾਂ ਹਾਂ, ਅੱਜ ਅੱਜ ਇਹਨਾਂ ਨੂੰ ਕਹਿ ਰਹੇ ਆ, ਕੱਲ੍ਹ ਨੂੰ ਕਿਸੇ ਨੂੰ ਹੋਰ ਵੀ ਮਾਰਨਗੇ, ਉੱਠ ਕੇ ਜਿਹਨੂੰ ਮਰਜ਼ੀ ਮਾਰ ਸਕਦੇ ਆ। ਇਹ ਥੋੜ੍ਹਾ ਕਿਸੇ ਨੇ ਕਿਸੇ ਨੂੰ
ਨਹੀਂ ਦਿੱਤੀ, ਤੁਸੀਂ ਫਾਂਸੀ ਦੇਵੋ ਉਹਨੂੰ, ਅਸੀਂ ਫਾਂਸੀ ਦਿਵਾਉਣੀ ਆ। ਅਸੀਂ ਜਿਵੇਂ ਬਰਾਬਰ ਸਾਡੇ ਭੈਣ ਦਾ ਹਸਬੈਂਡ ਪਾਇਆ, ਉਵੇਂ ਅਸੀਂ ਬਰਾਬਰ ਪਾਉਣੇ ਆ ਉਹਦੇ, ਫੇਰ ਅਸੀਂ ਸੰਸਕਾਰ ਕਰਨਾ ਸੀ। ਕੋਈ ਨਹੀਂ, ਇਹੀ ਇਨਸਾਫ ਅਸੀਂ ਮੰਗਦੇ ਆ ਬਸ।
ਕੋਈ ਰੌਲਾ ਸੀ
ਭੋਰਾ ਭੋਰਾ ਉਹਦੇ ਬੱਚੇ ਰੁਲਦੇ ਆ, ਭੋਰਾ ਭੋਰਾ ਉਹ ਆਪ ਕਿਵੇਂ ਉਹਨੇ ਪਾਲੇ ਸੀਗੇ ਮਾਸੂਮ।
ਇਹਨਾਂ ਦੇ ਘਰੇ ਆ ਕੇ ਲਾਂਭਾ ਦਿੰਦੇ ਲੈ ਵੀ ਭਾਈ ਇਹ ਸਾਡੇ ਨਾਲ ਗੱਲ ਕਰ ਜਾਓ। ਜੇ ਕੋਈ ਉਹਨਾਂ ਦਾ ਰੌਲਾ ਸੀ, ਕੋਈ ਪੰਚਾਇਤ ਨੂੰ ਇਤਲਾਹ ਦਿੰਦੇ, ਕੋਈ ਪੁਲਿਸ ਨੂੰ ਰਿਪੋਰਟ ਦਿੰਦੇ, ਕੋਈ ਸਰਪੰਚ ਨੂੰ ਦਿੰਦੇ, ਕੋਈ ਇਹਨਾਂ ਦੇ ਇਹਨਾਂ ਨੂੰ ਆ ਕੇ ਲਾਂਭਾ ਦਿੰਦੇ, ਲੈ ਵੀ ਭਾਈ ਤੁਹਾਡੇ ਬੰਦੇ ਨੇ ਆਹ ਕੰਮ ਕੀਤਾ ਵੀ ਕੱਲ੍ਹ ਨੂੰ ਨਾ ਸਾਨੂੰ ਕਿਹੋ ਕੋਈ ਗੱਲਬਾਤ ਹੋਊਗੀ। ਇਹ ਥੋੜ੍ਹਾ ਵੀ ਜਾ ਕੇ ਜਣੇ ਖਣੇ ਨੂੰ ਐਵੇਂ ਛੱਲੀਆਂ ਵਾਂਗੂ ਭੁੰਨ ਕੇ ਮਾਰ ਕੇ ਸਿੱਟ ਕੇ ਤੁਰ ਜਾਓ।
ਕੋਹ ਕੋਹ ਕੇ ਮਾਰਿਆ ਗਿਆ ਵਾ ਤੇ ਖੰਡੇ ਕਿਰਪਾਨਾਂ ਨਾਲ ਮਾਰਿਆ ਗਿਆ। ਉੱਤੋਂ ਦੀ ਸਾਨੂੰ ਮੂਹਰੇ ਆ ਕੇ ਮਾਰ ਕੇ ਸੱਟਿਆ ਤੇ ਸਾਨੂੰ ਕਹਿੰਦੇ ਕਿ ਵੀ ਅਸੀਂ ਤੁਹਾਡਾ ਮਾਰਿਆ ਤਾਂ ਉੱਥੋਂ ਜਾ ਕੇ ਚੱਕ ਲਿਆਓ। ਤੇ ਉੱਤੋਂ ਦੀ ਤਾਂ ਸਾਡਾ ਬੰਦਾ ਮਾਰਿਆ ਦਾ ਤੇ ਉੱਤੋਂ ਦੀ ਸਾਨੂੰ ਆ ਕੇ ਖੰਡੇ ਕਿਰਪਾਨਾਂ ਲਲਕਾਰੇ ਮਾਰ ਮਾਰ ਕੇ ਦਿਖਾਉਂਦੇ ਆ।
ਤੁਸੀਂ ਗਗਨ ਦੀ ਭੈਣ ਨੂੰ?
ਹਾਂਜੀ ਜੀ, ਮੈਂ ਇਹਨਾਂ ਦੀ ਅ, ਮੇਰੇ ਸਿਸਟਰ ਨੇ, ਮੈਂ ਗਗਨ ਦੀ ਸਾਲੀ ਹਾਂ ਜੀ। ਸਾਨੂੰ ਤਾਂ ਜੀ ਇਨਸਾਫ ਚਾਹੀਦਾ ਸੀ, ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਗਾ ਜੀ। ਜੀ ਇਹਨਾਂ ਨੇ ਤਾਂ ਗੋਲੀਆਂ ਇੱਕ ਖੇਡ ਹੀ ਬਣਾ ਲਿਆ ਵੀ ਜਿਹਨੂੰ ਕਿਹਨੂੰ ਗੋਲੀਆਂ ਮਾਰ ਕੇ ਚਲੋ ਵੀ ਜੀ। ਹਾਂਜੀ ਹਾਂਜੀ, ਨਹੀਂ ਜੀ,
ਨਾਲੇ ਸਭ ਤੋਂ ਵੱਡੀ ਗੱਲ ਇਹ ਆਉਂਦੀ ਹੈ ਵੀ ਉਹ ਬੰਦੇ ਤੇ ਤਾਂ ਪਹਿਲਾਂ ਹੀ ਕੇਸ ਹੀ ਆਈ ਸੀ ਵੀ ਨਜਾਇਜ਼ ਅਸਲੇ ਦਾ, ਉਹ ਫੇਰ ਬਾਹਰ ਆ ਜਾਂਦਾ, ਫੇਰ ਉਹੀ।
ਗੱਲ ਆ। ਨਜਾਇਜ਼ ਉਹਦੇ ਕੋਲੇ ਅਸਲਾ ਵਾ ਜੀ, ਉਹਨੂੰ ਕੁਛ ਉਹਨੂੰ ਫੜਨ, ਸਾਡੇ ਸਾਹਮਣੇ ਲਿਆਉਣ, ਅਸੀਂ ਉਹਨੂੰ ਪੁੱਛੀਏ ਵੀ ਸਾਡੇ ਬੰਦੇ ਦੀ ਕੀ ਗਲਤੀ ਸੀਗੀ, ਕਿਉਂ ਮਾਰਿਆ ਤੁਸੀਂ। ਫੇਰ ਅਸੀਂ ਉਹਨੂੰ ਉੱਥੇ ਜਮ੍ਹਾਂ ਕਰਵਾਉਣਾ ਵਾ ਅਸੀਂ ਜੀ, ਪਹਿਲਾਂ ਉਹਨੂੰ ਸਾਹਮਣੇ ਲਿਆਉਣਾ ਵਾ ਆਪਦੇ, ਸਾਨੂੰ ਵੀ ਪਤਾ ਲੱਗੂ ਵੀ ਸਾਡੇ ਬੰਦੇ ਦੀ ਕੀ ਗਲਤੀ ਸੀਗੀ, ਕਿਉਂ ਸਾਡੇ ਬੰਦੇ ਨੂੰ ਮਾਰਿਆ ਗਿਆ ਵਾ। ਜੇ ਜੀ ਉਹਨੇ ਇੱਕ ਗਰੀਬ ਪਰਿਵਾਰ ਦੀ ਹੈਲਪ ਕਰਤੀ ਤਾਂ ਇਹਦਾ ਮਤਲਬ ਉਹਨੂੰ ਚੱਕ ਕੇ ਮਾਰ ਦੋ। ਅਸੀਂ ਤਾਂ ਜੀ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਹੈਗਾ ਗਾ। ਸਾਨੂੰ ਇਨਸਾਫ ਚਾਹੀਦਾ ਗਾ। ਹਜੇ ਤੱਕ ਉਹ ਗ੍ਰਿਫਤਾਰ ਵੀ ਨਹੀਂ ਕੀਤਾ ਗਿਆ ਜੀ।
ਛੋਟੇ ਛੋਟੇ ਮੇਰੀ ਭੈਣ ਦੇ ਬੱਚੇ ਆ, ਉਹ ਕਿਵੇਂ ਪਾਲੂਗੀ? ਨਵਾਂ ਘਰ ਲਿਆ ਸੀ ਉਹਨਾਂ ਨੇ ਇੱਥੇ, ਜਿਸ ਘਰ 'ਚ ਅੱਜ ਬੈਠੇ ਆ, ਉਹਨਾਂ ਨੇ ਹਜੇ ਤਿੰਨ ਮਹੀਨੇ ਪਹਿਲਾਂ ਹੀ ਹਜੇ ਨਵਾਂ ਲਿਆ ਸੀ।
ਮਿਹਨਤ ਨਾਲ ਹੀ ਲਿਆ ਸੀ ਮੈਂ।
ਹਾਂਜੀ ਜੀ, ਮਿਹਨਤ ਨਾਲ ਲਿਆ ਸੀ। ਹਜੇ ਘਰ ਦੀਆਂ ਕੋਈ ਕਿਸ਼ਤਾਂ ਨਹੀਂ ਮੋੜੀਆਂ ਗਈਆਂ ਤੇ ਬੱਚੇ ਛੋਟੇ ਛੋਟੇ, ਮੇਰੀ ਭੈਣ ਬੱਚੇ ਪਾਲੂਗੀ ਕਿ ਘਰ ਦੀਆਂ ਕਿਸ਼ਤਾਂ ਲਾਊਗੀ ਜੀ? ਬੰਦੇ ਦੇ ਸਿਰ ਤੇ ਤਾਂ ਜੀ ਕੁਛ ਨਹੀਂ ਹੈਗਾ ਗਾ ਜਨਾਨੀ ਦਾ। ਅੱਜ ਅਸੀਂ ਸੰਸਕਾਰ ਕਰ ਦਾਂਗੇ ਜੀ, ਕੱਲ੍ਹ ਨੂੰ ਕਿਸੇ ਹੋਰ ਪੈ ਕੱਲ੍ਹ ਨੂੰ ਪਿੰਡ ਹੋਰ ਦਾ ਬੱਚਾ ਮਾਰਨਗੇ। ਇਹਨਾਂ ਦੇ ਤਾਂ ਜੀ ਖੇਡ ਹੀ ਪੈ ਗਿਆ। ਪਰ ਅਸੀਂ ਇਹ ਚੀਜ਼ ਹੋਣ ਨਹੀਂ ਦੇਣੀ। ਅਸੀਂ ਤਾਂ ਜੀ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਉਹ ਬੰਦਾ ਨਹੀਂ, ਅਸੀਂ ਧਰਨਾ ਲਾ ਕੇ ਬੈਠ ਜਾਣਾ।
ਅੱਜ ਤੇ ਇਹਨੂੰ ਮਾਰਤਾ, ਕੱਲ੍ਹ ਨੂੰ ਹੋਰ ਨੂੰ ਮਾਰਨਗੇ। ਇਹ ਮੁੰਡੇ ਨੂੰ ਜਿਨ੍ਹਾਂ ਨੇ ਇਹ ਮਾਰਿਆਗਾ, ਉਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ ਆ। ਅਸੀਂ ਜੇਲ੍ਹ 'ਚ ਨਹੀਂ ਉਹਨਾਂ ਨੂੰ ਘੱਲ ਕੇ ਖੁਸ਼, ਫਾਂਸੀ ਮਿਲਣੀ ਚਾਹੀਦੀ ਜਿਵੇਂ ਸਾਡਾ ਸ਼ੇਰ ਵਰਗਾ ਪੁੱਤ ਖਪਾਤਾ। ਸਾਨੂੰ ਪਤਾ ਰਾਤ ਦਾ ਕੀ ਸਾਡੇ ਨਾਲ ਹੁੰਦਾ ਗਾ। ਤੇ ਸਾਡੇ ਤਾਂ ਹੱਥ ਬੰਨ੍ਹ ਕੇ ਹੀ ਬੇਨਤੀ ਆ ਵੀ ਉਹਨਾਂ ਨੂੰ ਨਾ ਫਾਂਸੀ ਮਿਲਣੀ ਚਾਹੀਦੀ ਹੈ। ਜਿਵੇਂ ਇਹਨੂੰ ਖਪਾਤਾ ਉਵੇਂ ਉਹ ਖਪਣ। ਜਿਹੜਾ ਉਹਦਾ ਭੋਰਾ ਭੋਰਾ ਕੁ ਬੱਚਾ ਵਾ, ਕਿੰਨਾ ਟੱਬਰ ਆ ਉਹਦਾ ਹੈਗਾ, ਤੇ ਮਾਂ ਮਾਂ ਤੜਫਦੀ, ਸਾਰੇ ਅਸੀਂ ਤੜਫਦੇ ਹਾਂ। ਤੇ ਜ਼ਰੂਰ ਉਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ ਹੈ। ਜਿੰਨਾ ਚਿਰ ਉਹ ਮਿਲਦੇ ਨਹੀਂ ਤੇ ਅਸੀਂ ਸੰਸਕਾਰ ਨਹੀਂ ਕਰਨਾ, ਇਹ ਵੀ ਦੱਸ ਦਿੰਦੇ ਅਸੀਂ। ਹਾਂ, ਸਾਨੂੰ ਪਤਾ ਨਾ ਕੀ ਹੋਇਆ ਕੀ ਨਹੀਂ, ਅਸੀਂ ਆਪ ਜਾਣੀ ਜਾਣਾ ਵੀ ਸਾਡਾ ਬੱਚਾ ਖਪਾਤਾ ਸੀ, ਕਿਉਂ ਉਹਨਾਂ ਨੂੰ ਕਿ ਸਜ਼ਾ ਤਾਂ ਬਸ ਤਿੰਨ ਸਾਲ ਦੀ ਕੱਟਿਆ ਹੋਣਗੇ, ਦੋ ਦੀ ਕੱਟਿਆ ਹੋਣਗੇ। ਤੇ ਇਹ ਜੱਗ ਤੇ ਇਹ ਮੁੰਡੇ ਨੇ ਨਹੀਂ ਨਾ ਆਉਣਾ ਸਾਡੇ ਨੇ, ਉਹਦੇ ਬੱਚੇ ਰੋਣਗੇ, ਕੌਣ ਆ ਉਹਦਾ ਵਾਰਸ ਹੈਗਾ ਕੋਈ? ਹਾਂ, ਪਿਓ ਤਾਂ ਹਾਂ।
ਹੁਣ ਮੈਂ ਜ਼ਿਆਦਾ ਸਮਾਂ ਕੀ ਪਰਿਵਾਰ ਤੋਂ ਬੁਲਾਣਾ, ਗੱਲਬਾਤ ਤੁਹਾਡੇ ਤੱਕ ਪਹੁੰਚ ਚੁੱਕੀ ਹੋਈ ਆ ਤੇ ਪਰਿਵਾਰ ਹੀ ਕਹਿ ਰਿਹਾ ਇਨਸਾਫ ਸਾਨੂੰ ਚਾਹੀਦਾ ਤੇ ਇਨਸਾਫ ਸਾਨੂੰ ਦਿਓ। ਤੁਸੀਂ ਵੀਡੀਓ 'ਚ ਹੀ ਸੁਣ ਲਿਆ। ਅਸੀਂ ਕੋਈ ਇਹਨਾਂ ਨੂੰ ਰਵਾਉਣਾ ਨਹੀਂ ਚਾਹੁੰਦੇ, ਕੋਈ ਇਸ ਸਮੇਂ ਇਹਨਾਂ ਨਾਲ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਇਹ ਗੱਲ ਹੈ ਹੁਣ ਪਰਿਵਾਰ ਆਪ ਕਹਿ ਰਿਹਾ ਵੀ ਸਾਡੀ ਗੱਲ ਜਿਹੜੀ ਹੈ ਜ਼ਰੂਰ ਪਹੁੰਚਾਓ, ਤੇ ਇਸ ਲਈ ਅਸੀਂ ਤੁਹਾਡੇ ਤੱਕ ਪਹੁੰਚਾਈ ਹੈ। ਕਿੰਨਾ ਨੇ
ਜਿਹੜੇ ਹੁਣ ਕਬੱਡੀ ਵਾਲੇ ਮੁੰਡੇ ਆ ਜੀ, ਉਹਨਾਂ ਨੂੰ ਕਿੰਨਿਆਂ ਨੂੰ ਮਾਰਿਆ ਵਾ।
ਸੰਦੀਪ ਦੀ ਗੱਲ,
ਹਾਂਜੀ, ਸਾਰੇ ਕਬੱਡੀ ਵਾਲੇ ਖਿਡਾਰੀਆਂ ਨੂੰ ਮਾਰਿਆ ਗਿਆ ਤੇ ਜੀ ਉਹਨਾਂ ਨੂੰ ਇਨਸਾਫ ਕਿਉਂ ਨਹੀਂ ਮਿਲਿਆ ਹਜੇ ਤੱਕ? ਇਹ ਤਾਂ ਜੀ ਇੱਦਾਂ ਬਸ ਇਹਨਾਂ ਨੇ ਖੇਡ ਬਣਾ ਲਈ ਵੀ ਅਸੀਂ ਇੱਦਾਂ ਮਾਰ ਕੇ ਸੱਟ ਜਾਂਦੇ, ਕੱਲ੍ਹ ਨੂੰ ਜੀ ਕੋਈ ਪਿੰਡ ਵਿੱਚ ਹੋਰ ਕਿਸੇ ਨੂੰ ਮਾਰਨਗੇ। ਇਹ ਤਾਂ ਹੁਣ ਜੀ ਅਸੀਂ ਇਨਸਾਫ ਲੈਣਾ ਹੀ ਲੈਣਾ ਗਾ, ਜੋ ਮਰਜ਼ੀ ਹੋ ਜੇ, ਅਸੀਂ ਤਾਂ ਧਰਨਾ ਲਾ ਕੇ ਬਹਿ ਜਾਣਾ ਗਾ। ਹੁਣ ਸਾਡਾ ਬੰਦਾ ਤਾਂ ਗਿਆ ਹੀ ਆ।
ਪਰਿਵਾਰ ਨਾਲ ਗੱਲ ਕਰਦੀ ਹੈ। ਮੈਂ ਕੋਈ ਕਹਿ ਰਿਹਾ ਵੀ ਜ਼ਿਆਦਾ ਮੈਂ ਨਹੀਂ ਬੁਲਵਾਉਣਾ, ਬਸ ਇਹਨਾਂ ਦੀ ਗੱਲ ਤੁਹਾਡੇ ਤੱਕ ਪਹੁੰਚਾਉਣੀ ਸੀ, ਪੰਜਾਬ ਤੱਕ ਪਹੁੰਚਾਉਣੀ ਸੀ, ਉਹ ਤੁਸੀਂ ਸਾਰਿਆਂ ਨੇ ਸੁਣ ਲਈ ਹੈ।
ਸਵਾਲ ਇਹ ਉੱਠਦਾ, ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ? ਨਵਾਂ ਸਾਲ ਚੜ੍ਹਿਆ, ਉਦੋਂ ਦੀਆਂ ਗੋਲੀਆਂ ਹੀ ਚੱਲੀ ਜਾ ਰਹੀਆਂ। ਆ ਖਬਰ ਮੈਂ ਕਰਨ ਆਇਆ, ਮੈਨੂੰ ਹੋਰ ਖਬਰ ਆ ਗਈ, ਲੁਧਿਆਣਾ ਦੇ ਵਿੱਚ ਵੀ ਗੋਲੀਆਂ ਚੱਲ ਪਈਆਂ। ਹਰ ਹਰ ਦੂਜੇ ਦਿਨ ਗੋਲੀਆਂ ਚੱਲ ਰਹੀਆਂ। ਕੋਈ ਨਾ।
ਅੱਜ ਇਹਨੂੰ ਮਾਰਤਾ, ਕੱਲ੍ਹ ਨੂੰ ਹੋਰ ਨੂੰ ਮਾਰ ਦੂ। ਲੜਨ ਬੋਲਣ ਤਾਂ ਚੱਲੀ ਜਾਂਦਾ ਹੁੰਦਾ ਦੁਨੀਆ ਤੇ, ਕੋਈ ਗੁੱਸੇ ਹੋ ਗਿਆ, ਕੋਈ ਕਿਵੇਂ ਹੋ ਗਿਆ।
ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ।